ਦੱਸਿਆ ਕਿ ਕਰਮਾਂ ਦੀ ਵੰਡ ਜਿਹੜੀ ਹੈ ਤਿੰਨ ਹਿੱਸਿਆਂ 'ਚ ਹੁੰਦੀ ਹੈ। ਇੱਕ ਤਾਂ ਆਦਮੀ ਜਦੋਂ ਆਉਂਦਾ ਹੈ ਉਸ ਵੇਲੇ ਜਿਵੇਂ ਤੀਰ ਚਾੜ੍ਹ ਲਿਆ ਜਾਵੇ ਕਮਾਨ ਦੇ ਉੱਤੇ, ਉਹ ਛੱਡ ਦਿੱਤਾ ਜਾਵੇ, ਜਿਹੜਾ ਜਾ ਰਿਹਾ ਛੱਡਿਆ ਹੋਇਆ ਕਿਸੇ ਦੇ ਲੱਗਣ, ਉਹਨੂੰ ਪਰਾਲਬਧ ਕਰਮ ਕਹਿੰਦੇ ਨੇ, ਬਈ ਮੇਰੀ ਤਾਂ ਪਰਾਲਬਧ ਇਹੀ ਜਿਹੀ ਹੈ। ਉਹ ਸਮੇਂ ਸਿਰ ਆਉਂਦਾ ਹੈ, ਕੋਈ 10 ਸਾਲ ਦੀ ਉਮਰ 'ਚ ਲੱਗਦਾ, ਕੋਈ 20 'ਚ, ਕੋਈ 50 'ਚ, ਕੋਈ 100 'ਚ, ਕੋਈ ਜਾਣ ਵੇਲੇ ਲੱਗਦਾ। ਉਹ ਜਿਹੜੇ ਨੇ ਉਹਨੂੰ ਪਰਾਲਬਧ ਕਰਮ ਕਹਿੰਦੇ ਨੇ, ਉਹ ਭੋਗਣੇ ਹੀ ਪੈਂਦੇ ਨੇ, ਚਾਹੇ ਈਸ਼ਵਰ ਕੋਟੀ ਦਾ ਕਿਉਂ ਨਾ ਹੋਵੇ, ਉਹਨੂੰ ਵੀ ਭੋਗਣੇ ਪੈਂਦੇ। ਭੋਗੇ ਬਿਨ ਭਾਗੇ ਨਹੀਂ ਕਰਮ ਗਤੀ ਬਲਵਾਨ। ਮਹਾਰਾਜ ਕਹਿੰਦੇ ਤੂੰ ਰੌਲਾ ਕਿਉਂ ਪਾਉਣਾ, ਲੋਕਾਂ ਨੂੰ ਕਿਉਂ ਦੋਸ਼ ਦਿੰਦਾ? ਇਹ ਤਾਂ ਤੈਂ ਕੀਤਾ ਹੋਇਆ ਸੀਗਾ ਜਿਹਦਾ ਫਲ ਤੂੰ ਹੁਣ ਭੁਗਤ ਰਿਹਾ ਹੈ। ਪੜ੍ਹ ਲਓ। ਫਲ ਦਿੱਤਿਆਂ ਬਾਝ ਨਾ ਜਾਣਾ, ਫਲ ਦਿੱਤਿਆਂ ਦਿੱਤਿਆਂ ਬਾਝ ਨਾ ਜਾਣਾ, ਤੇਰਿਆਂ ਕਰਮਾਂ ਨੇ ਪਿਆਰਿਆ ਪਿਆਰਿਆ, ਤੇਰਿਆਂ ਕਰਮਾਂ ਫਲ ਦਿੱਤਿਆਂ। ਦਿੱਤਿਆਂ ਬਾਝ ਨਾ ਜਾਣਾ, ਫਲ ਦਿੱਤਿਆਂ ਦਿੱਤਿਆਂ ਬਾਝ ਨਾ ਜਾਣਾ, ਤੇਰਿਆਂ ਕਰਮਾਂ ਨੇ ਪਿਆਰਿਆ ਪਿਆਰਿਆ, ਤੇਰਿਆਂ ਕਰਮਾਂ ਨੇ ਫਲ ਦਿੱਤਿਆਂ। ਉਹ ਦਿੱਤਿਆਂ ਬਾਝ ਨਾ ਜਾਣਾ, ਫਲ ਦਿੱਤਿਆਂ ਦਿੱਤਿਆਂ ਬਾਝ ਨਾ ਜਾਣਾ, ਫਲ ਦਿੱਤਿਆਂ। ਦਿੱਤਿਆਂ ਬਾਝ ਨਾ ਜਾਣਾ, ਫਲ ਦਿੱਤਿਆਂ ਦਿੱਤਿਆਂ ਬਾਝ ਨਾ ਜਾਣਾ, ਫਲ ਦਿੱਤਿਆਂ।
ਦਿੱਤਿਆਂ ਬਾਝ ਨਾ ਜਾਣਾ ਫਲ ਦਿੱਤਿਆਂ, ਦਿੱਤਿਆਂ ਬਾਝ ਨਾ ਜਾਣਾ, ਤੇਰਿਆਂ ਕਰਮਾਂ ਨੇ ਪਿਆਰਿਆ ਪਿਆਰਿਆ, ਤੇਰਿਆਂ ਕਰਮਾਂ ਨੇ ਫਲ ਦਿੱਤਿਆਂ। ਸਦਾ ਦੋਸ ਦੇਊ ਤਿਸੈ, ਦੋਸ ਕਿਉ ਮਾਇਆ ਆਪਣਿਆ। ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨ ਦੀਜੈ ਅਵਰ ਜਨਾ। ਮਹਾਰਾਜ ਕਹਿੰਦੇ ਜਿਹੜੇ ਕਰਮ ਕਰ ਲਏ ਨਾ, ਇਹਨਾਂ ਨੇ ਫਲ ਦੇਣਾ ਹੀ ਦੇਣਾ, ਕੋਈ ਬਚ ਨਹੀਂ ਸਕਦਾ। ਭਾਈ ਦਇਆ ਸਿੰਘ ਜੀ ਕਹਿਣ ਲੱਗੇ ਕਿ ਪਿਆਰਿਓ, ਇਹ ਇਸ ਤਰ੍ਹਾਂ ਸਮਝ ਲਓ ਵੀ ਭੱਥੇ 'ਚੋਂ ਤੀਰ ਕੱਢ ਕੇ ਕਮਾਨ ਦੇ ਨਾਲ ਚਲਾ ਦਿੱਤੇ, ਕਿਸੇ ਨੇ ਮੀਲ 'ਤੇ ਗਿਰਨਾ, ਕਿਸੇ ਨੇ 2 'ਤੇ, ਕਿਸੇ ਨੇ 10 'ਤੇ, ਕਿਸੇ ਨੇ 20 'ਤੇ। ਐਵੇਂ ਜਿਵੇਂ ਕਿਸੇ ਨੂੰ ਕਿਸੇ ਕਰਮ ਨੇ 15 ਸਾਲ ਦੀ ਉਮਰ 'ਚ ਦੁਖੀ ਕਰਨਾ, ਕਿਸੇ ਨੂੰ 20 ਸਾਲ, ਕਿਸੇ ਨੂੰ 30, ਕਿਸੇ ਨੂੰ ਅਖੀਰ ਮੌਕੇ। ਇਹਨਾਂ ਤੋਂ ਬਚਾਅ ਤਾਂ ਨਹੀਂ ਹੁੰਦਾ ਕਿਉਂਕਿ ਇਹ ਚੱਲ ਚੁੱਕੇ ਨੇ, ਇਹਨਾਂ ਨੂੰ ਪਰਾਲਬਧ ਕਰਮ ਕਹਿੰਦੇ ਨੇ। ਇਹ ਭੋਗਣੇ ਹੀ ਪੈਂਦੇ ਨੇ। ਵੱਡੇ ਵੱਡੇ ਜਿਹੜੇ ਨੇ ਉਹ ਵੀ ਇਹਦੇ ਵੱਸ 'ਚ ਆਏ। ਕਈ ਪ੍ਰੇਮੀਆਂ ਨੂੰ ਖਿਆਲ ਹੁੰਦਾ ਵੀ ਇਹਨਾਂ ਤੋਂ ਬਚ ਨਹੀਂ ਹੁੰਦਾ, ਕੋਈ ਤਰੀਕਾ ਨਹੀਂ। ਮਹਾਰਾਜ ਕਹਿੰਦੇ ਸਿਰਫ ਇੱਕ ਹੈ, ਇੱਕ ਸ਼ਕਤੀ ਹੈ ਜਿਹਨੂੰ ਨਾਮ ਕਹਿੰਦੇ ਨੇ। ਉਹ ਨਾਮ ਵੀਟੋ ਕਰ ਦਿੰਦੀ ਹੈ, ਨਹੀਂ ਲੱਗਣ ਦਿੰਦੀ, ਉਹਦਾ ਸੰਜੋਅ ਪੈ ਜਾਂਦੀ ਹੈ। ਸੰਜੋਅ ਪੈ ਕੇ ਜਿਵੇਂ ਲੋਹੇ ਦਾ ਹੋਵੇ ਸਾਰਾ ਪਹਿਨਿਆ ਹੋਇਆ ਬਸਤਰ, ਉਹਦੇ 'ਚ ਲੱਗਦੀਆਂ ਤਾਂ ਹੈ ਜਿਹੜੀਆਂ ਬੁਲਟ ਪ੍ਰੂਫ ਪਹਿਨੀਆਂ ਹੋਈਆਂ ਜੈਕਟਾਂ ਬਹੁਤ ਤਕੜੀਆਂ, ਉਹ ਗੋਲੀ ਨੂੰ ਆਉਂਦੀ ਤਾਂ ਹੈ ਲੇਕਿਨ ਰੋਕ ਲੈਂਦੀ, ਝਟਕਾ ਤਾਂ ਲੱਗੇਗਾ, ਸੂਲੀ ਦੀ ਸੂਲ ਬਣ ਜਾਏਗੀ। ਗੁਰੂ ਘਟਾ ਦੇਣਗੇ, ਕਿਸੇ ਦਾ ਸੁਪਨੇ 'ਚ ਘਟਾ ਦੇਣਗੇ, ਕਿਸੇ ਦਾ ਵੈਸੇ ਘਟਾ ਦੇਣਗੇ। ਸਤਸੰਗ ਦਾ ਮਹਾਤਮ ਹੈ। ਸਤਸੰਗ ਜਿਹੜਾ ਹੈ ਉਹ ਓਟ ਹੈ, ਇਹਨਾਂ ਕਰਮਾਂ ਨੂੰ ਭੋਗਣ ਵਾਸਤੇ ਮਾਈਲਡ ਕਰ ਦਿੰਦੀ ਹੈ। ਸੋ ਇਸ ਤਰ੍ਹਾਂ ਦੇ ਨਾਲ ਕਹਿਣ ਲੱਗੇ ਇਹ ਤਾਂ ਹੈਗੇ ਪਰਾਲਬਧ ਕਰਮ। ਦੂਸਰੇ ਜਿਹੜੇ ਸਟੋਰ 'ਚ ਪਏ ਨੇ ਨਾ, ਉਹਨਾਂ ਦਾ ਕੋਈ ਹਿਸਾਬ ਕਿਤਾਬ ਨਹੀਂ। ਕ੍ਰਿਸ਼ਨ ਮਹਾਰਾਜ ਕਹਿਣ ਲੱਗੇ ਦੇਖ ਰਾਜਾ ਧ੍ਰਿਤਰਾਸ਼ਟਰ, 107 ਜਨਮ ਬਾਅਦ ਤੈਨੂੰ ਫਲ ਲੱਗਿਆ, 104 ਸਾਲ ਤੇ ਬਾਅਦ ਤੇਰੇ ਜਿਹੜਾ ਤਾਂ ਟਿੱਡੇ ਦੀਆਂ ਅੱਖਾਂ ਕੱਢੀਆਂ ਸੀ ਉਹਦਾ ਇਹ ਤੈਨੂੰ 104 ਸਾਲ ਬਾਅਦ ਫਲ ਮਿਲਿਆ, ਕਿਉਂਕਿ ਤੈਂ ਕਰਮ ਕਰ ਦਿੱਤਾ। ਹੁਣ ਇਹ ਹੋ ਗਿਆ, ਇਹ ਦੁੱਖ ਨੇ ਸਾਧ ਸੰਗਤ ਜਿਨ੍ਹਾਂ ਨੂੰ ਦੁੱਖਾਂ 'ਚ ਗਿਣਿਆ ਜਾਂਦਾ।
ਤੇ ਇਹ ਦੁੱਖ ਆਦਮੀ ਦੇ ਗਲ ਪਏ ਰਹਿੰਦੇ ਨੇ। ਤੀਸਰਾ ਹੈ ਜਿਹੜਾ ਕਿਰਿਆਵਾਨ ਕਰਮ, ਹੁਣ ਤੁਸੀਂ ਕਰਦੇ ਹੋ, ਸਤਸੰਗ 'ਚ ਆਏ ਹੋ, ਇਹ ਤੁਸੀਂ ਇੱਕ ਐਸਾ ਸ਼ੁਭ ਕਰਮ ਕਰ ਦਿੱਤਾ, ਇਹਨੇ ਤੁਹਾਨੂੰ ਬੇਅੰਤ ਵਿਘਨਾਂ ਤੋਂ ਬਚਾ ਦੇਣਾ। ਕਿਉਂ ਤੁਹਾਨੂੰ ਨਾਲ ਦੀ ਨਾਲ ਫਲ ਮਿਲ ਰਿਹਾ। ਕਈ ਕੋਟਿਕ ਜੱਗ ਫਲਾ ਸੁਣ ਗਾਵਣ ਹਾਰੇ ਰਾਮ, ਕਈ ਕਰੋੜ ਜੱਗਾਂ ਦਾ ਫਲ ਮਿਲ ਰਿਹਾ। ਉਹ ਫਲ ਨੇ ਕੀ ਕਰਨਾ, ਉਹ ਪਾਪ ਦੇ ਨਾਲ ਤੁਲਨਾ ਸ਼ੁਰੂ ਕਰ ਦੇਣਾ ਕਰਮ ਨਾਲ। ਉਹ ਕਰਮ ਨੂੰ ਮਾਈਲਡ ਕਰ ਦੇਣਾ, ਮਾੜਾ ਜਿਹਾ ਕਰ ਦੇਣਾ। ਆਏਗਾ ਤਾਂ ਸਹੀ, ਲੇਕਿਨ ਉਹਦਾ ਦੁੱਖ ਨਹੀਂ ਹੋਏਗਾ। ਸੋ ਮਹਾਰਾਜ ਕਹਿੰਦੇ ਪਿਆਰਿਓ, ਇਹ ਸੰਸਾਰ ਜਿਹੜਾ ਇਹ ਗੱਲ ਨਾ ਸਮਝਦਾ ਹੋਇਆ ਆਪਣੇ ਆਪ ਨੂੰ ਆਪੇ ਹੀ ਦੁੱਖਾਂ ਦੇ ਵਿੱਚ ਪਾ ਰਿਹਾ। ਦੁਖੀਆ ਸਭ ਸੰਸਾਰ ਨਾਨਕ ਦੁਖੀਆ, ਨਾਨਕ ਦੁਖੀਆ, ਦੁਖੀਆ ਸਭ ਸੰਸਾਰ ਨਾਨਕ ਦੁਖੀਆ, ਨਾਨਕ ਦੁਖੀਆ। ਦੁਖੀਆ ਸਭ ਸੰਸਾਰ ਨਾਨਕ ਦੁਖੀਆ, ਨਾਨਕ ਦੁਖੀਆ, ਦੁਖੀਆ ਸਭ ਸੰਸਾਰ ਨਾਨਕ ਦੁਖੀਆ, ਨਾਨਕ ਦੁਖੀਆ। ਦੁਖੀਆ ਸਭ ਸੰਸਾਰ ਨਾਨਕ ਦੁਖੀਆ, ਨਾਨਕ ਦੁਖੀਆ, ਦੁਖੀਆ ਸਭ ਸੰਸਾਰ ਨਾਨਕ ਦੁਖੀਆ, ਨਾਨਕ ਦੁਖੀਆ। ਸੰਸਰਦਾਨ ਦੇ ਇੰਦਰ ਰਵਾਇਆ, ਪਰਸਰਾਮ ਰੋਵੇ ਕਰ, ਅਜੈ ਸਰੋਵੇ ਭੀਖਿਆ ਖਾਏ, ਐਸੀ ਦਰਗੇ ਮਿਲੇ ਸੁ।
ਰੋਵੇ ਰਾਮ ਨਿਕਾਲਾ ਭਇਆ, ਸੀਤਾ ਲਖਮਣ ਵਿਛੜ ਗਏ। ਰੋਵੇ ਦੈਸਰ ਲੰਕ ਗਵਾਏ, ਜਿਨ ਸੀਤਾ ਆਂਦੀ ਡੌਰੂ ਵਾਏ। ਰੋਵੇ ਪਾਂਡਵ ਭਏ ਮਜੂਰ, ਜਿਨ ਕੇ ਸੁਆਮੀ ਰਹਿਤ ਹਜ਼ੂਰ। ਰੋਵੇ ਜਿਨ ਮੇਜਾ ਖੋਏ ਗਿਆ, ਏਕ ਹੀ ਕਾਰਨ ਪਾਪੀ ਪਿਆ। ਇਸ ਤਰ੍ਹਾਂ ਦੇ ਨਾਲ ਮਹਾਰਾਜ ਨੇ ਵੱਡੇ ਵੱਡੇ ਗਿਣੇ ਨੇ। ਰੋਵੇ ਰਾਜੇ ਕੰਨ ਪੜਾਏ, ਘਰ ਘਰ ਮੰਗੇ ਭੀਖਿਆ ਜਾਏ। ਰੋਵੇ ਕਿਰਪਨ ਸੰਚੈ ਤਨ ਜਾਏ, ਪੰਡਤ ਰੋਵੇ ਗਿਆਨ ਗਵਾਏ। ਰੋਵੇ ਸ਼ੇਖ ਮਖਨ ਸ਼ਾਇਕ ਪੀਰ, ਅੰਤਕਾਲ ਮਤ ਲਾਗੇ। ਬਾਲੀ ਰੋਵੈ ਨਾਏ ਪਤਾਰ, ਨਾਨਕ ਦੁਖੀਆ ਸਭ ਸੰਸਾਰ। ਹੁਣ ਮਹਾਰਾਜ ਨੇ ਇਲਾਜ ਦੱਸਿਆ ਇੱਥੇ। ਨਾ ਤਾਂ ਇਹਦਾ ਇਲਾਜ ਹੈ ਵੀ ਘਰ ਛੱਡ ਕੇ ਚਲੇ ਜਾਓ, ਨਾ ਇਹਦਾ ਇਲਾਜ ਹੈ ਵੀ ਕੋਈ ਹੋਰ ਸਰੀਰ 'ਤੇ ਕਸ਼ਟ ਦੇਣੇ ਸ਼ੁਰੂ ਕਰ ਦਿਓ। ਮਹਾਰਾਜ ਕਹਿੰਦੇ ਇਹਦਾ ਇੱਕੋ ਹੀ ਇਲਾਜ ਹੈ ਵੀ ਨਾਮ ਦੀ ਪਰਿਪੂਰਨਤਾ ਨੂੰ ਤੂੰ ਮੰਨ ਲੈ। ਜਿਹੜੀ ਤੇਰੇ ਅੰਦਰ ਗਲਤ ਧਾਰਨਾ ਹੋ ਗਈ ਨਾ ਕਿ ਮੈਂ ਬੋਡੀ ਹਾਂ, ਇਹਨੂੰ ਚੰਗੀ ਤਰ੍ਹਾਂ ਗਿਆਨ ਦੀ ਰੋਸ਼ਨੀ ਸਮਝ ਕੇ ਸਿੱਟ ਦੇ, ਕੱਢ ਦੇ ਆਪਣੇ ਦਿਮਾਗ 'ਚੋਂ। ਕਹਿੰਦੇ ਨਿਕਲਦੀ ਹੈ ਕਦੇ? ਮਹਾਰਾਜ ਕਹਿੰਦੇ ਹਾਂ, ਜਦ ਚਾਨਣਾ ਹੋ ਜੂ ਨਿਕਲ ਜੂ, ਹਨੇਰੇ ਵਾਲੀ ਗੱਲ। ਕਹਿੰਦੇ ਮਹਾਰਾਜ ਮਿਸਾਲ ਕੋਈ? ਮਹਾਰਾਜ ਕਹਿੰਦੇ ਇੱਕ ਰੱਸੀ ਪਈ ਹੈ ਹਨੇਰੇ 'ਚ, ਉਹ ਸਾਰੀ ਰਾਤ ਲੱਗੀ ਗਈ ਵੀ ਸੱਪ ਪਿਆ, ਸੱਪ ਪਿਆ, ਸੱਪ ਪਿਆ। ਵਿਚਾਰਾ ਡਰਦਾ ਥੱਲੇ ਪੈਰ ਵੀ ਨਹੀਂ ਪਾਇਆ, ਭੁੱਖਾ ਵੀ ਰਿਹਾ, ਪਿਸ਼ਾਬ ਵੀ ਆਇਆ, ਨਹੀਂ ਉਤਰਿਆ। ਜਦ ਦੇਖੇ ਸੱਪ ਪਿਆ, ਬਾਹਰ ਪਿਆ ਸੀਗਾ ਤਾਰਿਆਂ ਦੀ ਛਾਵੇਂ। ਉਹ ਦਿਨ ਚੜ੍ਹ ਗਿਆ, ਦਿਨ ਚੜ੍ਹ ਕੇ ਦੇਖਦਾ ਕੀ ਹੈ ਵੀ ਉਹ ਹੋ ਲੈ, ਮੈਂ ਸਾਰੀ ਰਾਤ ਐਵੇਂ ਹੀ ਡਰ ਗਿਆ, ਤੇ ਰੱਸੀ ਸੀ। ਇਹ ਜਿਹੜੀ ਇਹਦੇ ਅੰਦਰ ਅਧਿਆਸ ਬੈਠ ਗਿਆ ਸੀ ਨਾ ਵੀ ਇਹ ਸੱਪ ਹੈ, ਉਹ ਅਧਿਆਸ ਉਸ ਵੇਲੇ ਹਟ ਗਿਆ ਜਦੋਂ ਚਾਨਣਾ ਹੋਇਆ। ਮਹਾਰਾਜ ਜੀ ਇੱਕ ਸਾਖੀ ਬੜੀ ਸੋਹਣੀ ਸੁਣਾਇਆ ਕਰਦੇ ਸੀ ਕਿ ਰਾਜਸਥਾਨ ਦੀ ਜਦ ਕਨਾਲ ਬਣੀ ਤਾਂ ਪੁਲ ਨਵਾਂ ਬਣਾਇਆ ਸੀ, ਉੱਥੇ ਲੱਕੜ ਗੱਡਤੀ ਵੱਡੀ ਸਾਰੀ, ਵੀ ਕੋਈ ਗੱਡਾ ਨਾ ਇਹਦੇ 'ਚ ਆ ਕੇ ਲੱਗੇ, ਕੁਛ ਬਚਾਅ ਹੋ ਜਾਵੇ, ਥੋੜ੍ਹਾ ਜਿਹਾ ਦੂਰ ਹੋ ਕੇ ਲੰਘਣ ਵਾਲੇ। ਉਹ ਨੇੜੇ ਹੀ ਪਿੰਡ ਸੀਗਾ, ਉੱਥੇ ਦੇ ਸ਼ਹਿਰ ਜਾਣ ਨੂੰ ਤਿਆਰ ਹੋਏ। ਕਹਿੰਦੇ ਸਮਾਨ ਲਿਆਉਣਾ ਤਾਂ ਇੱਕ ਤਾਂ ਰਾਜਪੂਤ ਨਾਲ ਚੱਲ ਪਿਆ, ਇੱਕ ਬ੍ਰਾਹਮਣ ਚੱਲ ਪਿਆ, ਇੱਕ ਖੱਤਰੀ ਚੱਲ ਪਿਆ, ਇੱਕ ਬਾਣੀਆ ਚੱਲ ਪਿਆ। ਧਨ ਆਪਣਾ ਲੈ ਲਿਆ, ਬੰਸਲੀਆਂ ਹੁੰਦੀਆਂ ਲੱਕ ਨਾਲ ਬੰਨ੍ਹ ਲਈਆਂ। ਉਹ ਜਦੋਂ ਉਸ ਪੁਲ 'ਤੇ ਆਏ ਤਾਂ ਬ੍ਰਾਹਮਣ ਸਿਆਣਾ ਹੁੰਦਾ ਸਾਰਿਆਂ ਨਾਲੋਂ। ਜਿੱਥੇ ਇੰਟਲੈਕਚੁਅਲ ਸਰਵੇ ਹੋਇਆ ਨਾ, 1846 ਤੋਂ ਬਾਅਦ ਜਦੋਂ ਸਿੱਖ ਰਾਜ ਜਾਂਦਾ ਰਿਹਾ ਤਾਂ ਅੰਗਰੇਜ਼ ਨੂੰ ਬਹੁਤ ਕੌਮਾਂ ਨਾਲ ਵਾਹ ਪਿਆ ਭਾਰਤ ਵਰਸ਼ ਦੀਆਂ ਨਾਲ। ਉਹਨੇ ਕਿਹਾ ਇਹਨਾਂ ਦਾ ਇੰਟੈਲੈਕਚੁਅਲ ਸਰਵੇ ਕਰੋ ਵੀ ਮਾਈਂਡ ਕਿਹਾ ਜਾਏ ਇਹਨਾਂ ਦਾ। ਉਹ ਸਰਵੇ ਦਾ ਜਿਹੜਾ ਰਿਜ਼ਲਟ ਸੀ ਉਹਦੇ 'ਚ ਆਇਆ ਵੀ ਜਿਹੜਾ ਬ੍ਰਾਹਮਣ ਹੈ ਇਹ 100 ਸਾਲ ਪਹਿਲਾਂ ਗੱਲ ਸੋਚ ਲੈਂਦਾ, ਇਹਦਾ ਦਿਮਾਗ ਇੰਨਾ ਫਰੈਸ਼ ਹੈ, ਇਹ 100 ਸਾਲ ਨੂੰ ਹੋਣ ਵਾਲੀ ਗੱਲ ਦੇ ਉੱਤੇ ਸੋਚ ਵਿਚਾਰ ਕਰਨ ਲੱਗ ਜਾਂਦਾ। ਕਹਿੰਦੇ ਜਿਹੜਾ ਬਾਣੀਆ ਹੈ ਇਹ 50 ਸਾਲ ਪਹਿਲਾਂ ਸੋਚ ਲੈਂਦਾ, ਜਿੱਥੇ ਸਰਵੇ ਹੋਏਗਾ ਨਾ ਚੱਕੀ ਫਿਰਨਗੇ, ਦੇਖੀ ਜਾਊ ਦੂਰ ਖੜ੍ਹ ਕੇ ਵੀ ਇੱਥੇ ਸਰਵੇ ਹੋ ਰਿਹਾ, ਆਹ ਸੜਕ ਇੱਧਰ ਨੂੰ ਵੀ ਕੱਢਤੀ, ਐਂ ਨਿਕਲ ਜਾਣੀ ਹੈ, ਨਿਕਲ ਜ਼ਰੂਰ ਜਾਣੀ ਹੈ ਜਾਂ ਕਾਗਜ਼ਾਂ 'ਚ ਆ ਗਈ। ਭਾਖੜਾ ਡੈਮ 70-80 ਸਾਲ ਪਹਿਲਾਂ ਲਕੀਰਾਂ 'ਚ ਆ ਗਿਆ ਸੀ, ਉਹ ਬਣਿਆ ਆ ਕੇ ਬਾਅਦ ਵਿੱਚ ਬਣ ਤਾਂ ਗਿਆ ਹੀ। ਫਿਰ ਉਹ ਕਹਿੰਦੇ ਉਹ ਚੁਰਾਹੇ ਦੇ ਆਲੇ ਦੁਆਲੇ ਖੇਤ ਖਰੀਦਣੇ ਸ਼ੁਰੂ ਕਰ ਦਿੰਦਾ ਵੀ ਇੱਥੇ ਦੁਕਾਨਾਂ ਪਾਊ ਮੈਂ, ਉਹ ਨਾ ਪਾਵੇ ਤੇ ਉਹਦੇ ਬਾਲ ਬੱਚੇ ਜ਼ਰੂਰ ਪਾ ਲੈਣਗੇ, ਉੱਥੇ ਦੀ ਸੜਕ ਲੰਘਣੀ ਹੈ, ਚੁਰਾਹਾ ਬਣਨਾ, ਸ਼ਹਿਰ ਬਣਨਾ ਹੀ ਬਣਨਾ ਉੱਥੇ। ਕਹਿੰਦੇ ਇਹਨੂੰ 50 ਸਾਲ ਪਹਿਲਾਂ ਸੁੱਝ ਜਾਂਦੀ। ਜਿਹੜਾ ਖੱਤਰੀ ਹੈ ਇਹਨੂੰ 10 ਸਾਲ ਪਹਿਲਾਂ ਸੁੱਝਦੀ ਆ ਗੱਲ। ਇਸੇ ਤਰ੍ਹਾਂ ਕਰਦੇ ਕਰਦੇ ਗਾਹਾਂ ਆ ਗਏ। ਅੱਗੇ ਆਏ ਤਾਂ ਕਹਿਣ ਲੱਗੇ ਵੀ ਬਾਕੀ ਸਾਰੀਆਂ ਕੌਮਾਂ ਤੋਂ ਬਾਅਦ ਜੱਟਾਂ ਦੀ ਵਾਰੀ ਆਈ, ਜੱਟਾਂ ਵਿੱਚੋਂ ਸਿੱਖਾਂ ਦੀ ਵਾਰੀ, ਜੱਟ ਸਿੱਖ। ਉਹਦਾ ਲਿਖਤਾ ਵੀ ਇਹਨੂੰ ਆਫਟਰ ਐਕਸ਼ਨ ਸਮਝ ਆਉਂਦੀ ਹੈ, ਬਿਫੋਰ ਐਕਸ਼ਨ ਨਹੀਂ ਸਮਝ ਆਉਂਦੀ। ਇਹਨੂੰ ਪਤਾ ਹੀ ਨਹੀਂ ਹੈ ਵੀ ਮੈਂ ਜਿਹੜਾ ਐਕਸ਼ਨ ਲੈ ਰਿਹਾ ਇਹਦਾ ਨਤੀਜਾ ਕੀ ਹੋਊ। ਪਹਿਲਾਂ ਗਲ ਵੱਢਦਾ, ਕਹਿੰਦਾ ਦੇਖੀ ਜਾਊ ਜਿਹੜਾ ਕੁਛ ਹੋਊ। ਉਹ ਜਦ ਪੁਲਿਸ ਵਾਲੇ ਦੁਆਲੇ ਘੁੰਮਦੀ ਹੈ ਫਿਰ ਨੱਠਦਾ ਭੱਜਦਾ ਲੁਕਦਾ ਪੈਸੇ ਇਕੱਠੇ ਕਰਦਾ, ਦੇਖੀ ਜਾਊ ਫੇਰ ਪਤਾ ਲੱਗਦਾ। ਜਿਹੜਾ ਹੈਗਾ ਪਠਾਣ, ਇਹਨੂੰ 1 ਸਾਲ ਬਾਅਦ ਅਕਲ ਆਉਂਦੀ ਹੈ। ਅਫਗਾਨਿਸਤਾਨ ਆਪਸ ਵਿੱਚ ਲੜ ਲੜ ਮਰੀ ਜਾਂਦਾ, ਆਪਣੀ ਚੀਜ਼ਾਂ ਤਬਾਹ ਕਰੀ ਜਾਂਦਾ। ਉਹ ਜਦ ਸਾਲ ਲੰਘ ਜਾਂਦਾ ਫਿਰ ਸੋਚਦੇ ਨੇ ਵੀ ਆਪਾਂ ਇਹ ਗਲਤੀ ਹੋ ਕਰੀ। ਜਿਹੜਾ ਗੋਰਖਾ ਹੈ ਇਹ ਨਾ ਬਿਫੋਰ ਐਕਸ਼ਨ ਨਾ ਆਫਟਰ ਐਕਸ਼ਨ, ਇਹ ਸੋਚਦਾ ਹੀ ਨਹੀਂ ਹੈ। ਉਹ ਜਦੋਂ ਇਹ ਸਰਵੇ ਰਿਪੋਰਟ ਗਈ ਅੰਗਰੇਜ਼ ਨੇ, ਉਹਨਾਂ ਦੀ ਡਿਫੈਂਸ ਕਮੇਟੀ ਨੇ, ਉਹ ਤਾਂ ਆਪਣੇ ਮਤਲਬ ਵਾਸਤੇ ਲੈਂਦੇ ਸੀ। ਉਹ ਕਹਿੰਦੇ ਗੋਰਖਾ ਪ੍ਰਾਇਰਟੀ ਨੰਬਰ 1 ਫੌਜ ਵਿੱਚ। ਇਹਨੇ ਸੋਚਣਾ ਹੀ ਨਹੀਂ, ਜੇ ਮਰ ਗਿਆ ਤਾਂ ਵੀ ਨਹੀਂ ਸੋਚਣਾ, ਜਿਉਂਦਾ ਰਹਿ ਗਿਆ ਤਾਂ ਵੀ ਸੋਚਣਾ ਨਹੀਂ। ਗੋਰਖਿਆਂ ਨੂੰ ਜਦੋਂ ਆਜ਼ਾਦੀ ਹੋਈ ਉੱਥੇ 15,000 ਬੰਦਾ ਅੰਗਰੇਜ਼ ਨਾਲ ਲੈ ਗਿਆ ਫੌਜ। ਉਹ ਹਾਂਗਕਾਂਗ ਸੀ, ਹੁਣ ਵਿਚਾਰੇ ਰਿਲੀਵ ਹੋਣਗੇ। ਜਿਹੜੇ ਪਠਾਣ ਸੀ ਉਹ ਪਠਾਣ ਇੱਥੇ ਥੋੜ੍ਹੇ ਸੀਗੇ। ਇਹਨਾਂ ਦਾ ਆ ਗਿਆ ਸਿੰਘਾਂ ਦਾ ਬਈ ਇਹਨਾਂ ਨੂੰ ਫੌਜ 'ਚ ਭਰਤੀ ਕਰੋ। 35% ਤਾਂ ਰਿਜ਼ਰਵੇਸ਼ਨ ਸੀ, 30% ਇਹ ਹੋਰ ਲੈ ਲੈਂਦੇ ਸੀ। ਹੋਰ ਕੋਈ ਜਾਂਦਾ ਹੀ ਨਹੀਂ ਸੀ ਫੌਜ 'ਚ ਵੀ ਐਵੇਂ ਥੋੜ੍ਹੀ ਜਿਹੀ ਤਨਖਾਹ ਪਿੱਛੇ ਗੋਲੀਆਂ ਖਾਣੀਆਂ, ਇਹ ਜਾਂਦੇ ਸੀ। ਇਹਨਾਂ ਨੂੰ ਕਹਿੰਦਾ ਸੀ ਅੰਗਰੇਜ਼, ਵੈਲ ਵੈਲ ਬਹਾਦਰ, ਚਮਕੌਰ ਸਾਹਿਬ ਯਾਦ ਕਰੋ। ਇਹ ਫਿਰ ਸਾਰਾ ਗੜੀ ਬਣਾ ਦਿੰਦੇ ਸੀ ਚਮਕੌਰ ਸਾਹਿਬ ਨੂੰ ਯਾਦ ਕਰਕੇ।
ਉਹ ਜਿਹੜਾ ਬ੍ਰਾਹਮਣ ਸੀ, ਚਾਰ ਜਣੇ ਤੁਰੇ, ਉਹਨੂੰ ਦੂਰੋਂ ਹੀ ਸੁੱਝ ਗਿਆ ਵੀ ਉਹ ਤਾਂ ਚੋਰ, ਉਹ ਤਾਂ ਭੂਤ ਖੜ੍ਹਾ। ਚੋਰ ਉਹਨੇ ਤਾਂ ਨਾ ਕਿਹਾ ਕਿਉਂਕਿ ਉਹ ਉੱਚਾ ਟਾਹਣਾ ਕੱਟਤਾ ਸੀ ਉਹਨੇ। ਕਹਿੰਦਾ ਲੈ ਵੀ ਭੂਤ ਹੈ। ਦੂਏ ਵੀ ਡਰ ਗਏ, ਬਾਣੀਆਂ ਡਰ ਗਿਆ। ਉਹਨੇ ਕਿਹਾ ਵੀ ਮੈਂ ਤਾਂ ਕਾਫੀ ਪੈਸਾ ਲਈ ਆਉਂਦਾ, ਇਹਨੇ ਮਾਰਤਾ ਮੇਰਾ ਪੈਸਾ ਤਾਂ ਜਾਊ। ਬਾਣੀਆ ਕਹਿੰਦਾ ਮੈਂ ਤਾਂ ਜਾਣਾ ਨਹੀਂ ਹੈ। ਕਹਿੰਦੇ ਕੀ ਕਰੇਗਾ? ਮੈਂ ਤਾਂ ਕਹਿੰਦਾ ਇੱਧਰ ਲੁੱਕ ਕੇ ਬੈਠਣਾ ਕਰੇ, ਦਿਨ ਚੜ੍ਹੂ ਫੇਰ ਤੁਰਾਂਗੇ। ਉਹ ਜਿਹੜਾ ਨਾਲ ਇੱਕ ਹੋਰ ਸੀ, ਉਹ ਕਹਿੰਦਾ ਲਓ ਭਾਈ ਅਸੀਂ ਕੀ ਕਰਨਾ ਹੈ, ਅਸੀਂ ਵੀ ਦਿਨ ਚੜ੍ਹੇ ਹੀ ਚੱਲਾਂਗੇ ਸੇਠ ਨਾਲ। ਉਹ ਜਿਹੜਾ ਰਾਜਪੂਤ ਸੀ ਉਹ ਕਹਿੰਦਾ ਇਹ ਤਾਂ ਬੜੀ ਬੁਜ਼ਦਿਲੀ ਹੈ, ਮੇਰੇ ਕਮਾਨ ਪੈਣੀ ਹੋਈ ਆ, ਮੇਰੇ ਤੀਰ ਨੇ ਮੇਰੇ ਕੋਲ, ਅਤੇ ਮੈਂ ਦੇਖੀ ਜਾਊ ਤੀਰ ਮਾਰੂ ਜੇ ਮੇਰੇ ਕੋਲ ਨੂੰ ਆਇਆ। ਬ੍ਰਾਹਮਣ ਨੂੰ ਕਿਹਾ, ਉਹ ਕਹਿੰਦਾ ਦੇਖ ਪ੍ਰੇਮੀਆਂ, ਮੈਂ ਤਾਂ ਨਹੀਂ ਕੁਛ ਵੀ ਕਰਨਾ, ਮੈਨੂੰ ਤਾਂ ਮੰਤਰ ਆਉਂਦਾ ਭੂਤਾਂ ਦਾ, ਮੈਂ ਤਾਂ ਮੰਤਰ ਪੜ੍ਹਨਾ, ਮੈਂ ਆਪਣੇ ਮੰਤਰ ਬਲ ਨਾਲ ਇਹਨੂੰ ਹਟਾ ਦੇਣਾ। ਕਹਿੰਦਾ ਚੰਗਾ। ਉਹ ਕਾਹਲਾ ਪੈ ਗਿਆ ਜਿਹੜਾ ਰਾਜਪੂਤ ਸੀਗਾ, ਤੇਰਾ ਮੰਤਰ ਬਲ ਕਦ ਲੱਗਿਆ ਕਦ ਨਾ ਲੱਗਿਆ? ਕਹਿੰਦਾ ਮੈਂ ਤਾਂ ਤੀਰ ਮਾਰਦਾ, ਨੇੜੇ ਜਾ ਕੇ ਮਾਰਨੇ ਸ਼ੁਰੂ ਕਰਤੇ, ਉਹ ਹਿੱਲਿਆ ਹੀ ਨਾ। ਉਹ ਕਹਿੰਦਾ ਪੰਡਿਤ ਜੀ ਮੇਰੇ ਵਾਲੇ ਤਾਂ ਤੀਰ ਮੁੱਕ ਗਏ, ਤੂੰ ਹੀ ਹੁਣ ਮੰਤਰ ਪੜ੍ਹੀ ਜਾ, ਤੇਰੇ ਮੰਤਰ ਨੇ ਜੇ ਕੁਛ ਕਰਤਾ। ਇੰਨੇ ਨੂੰ ਚੰਦਰਮਾ ਚੜ੍ਹਿਆ ਆ। ਉਹ ਹੈਰਾਨ ਹੋ ਗਏ ਵੀ ਸਹੁਰੇ ਤਾਂ ਪਿੱਪਲ ਦਾ ਟਾਹਣਾ ਕੱਢਿਆ ਹੋਇਆ ਸੀ ਕਿਸੇ ਨੇ। ਬਹੁਤ ਵਾਰੀ ਆਦਮੀਆਂ ਨੂੰ ਹੁੰਦਾ ਦਰਖਤ ਕੱਢਿਆ ਹੋਵੇ, ਕੋਈ ਲੱਕੜ ਖੜ੍ਹੀ ਹੋਵੇ, ਕਹਿੰਦੇ ਭੂਤ ਖੜ੍ਹਾ, ਚੋਰ ਖੜ੍ਹਾ। ਹੁਣ ਉਹ ਪੰਡਤ ਨੂੰ ਕਹਿਣ ਲੱਗਿਆ, ਪੰਡਤ ਜੀ ਇਹ ਭੂਤ ਨਾ ਤਾਂ ਤੇਰੇ ਮੰਤਰਾਂ ਨਾਲ ਨੱਠਿਆ, ਨਾ ਮੇਰੇ ਤੀਰਾਂ ਨਾਲ ਨੱਠਿਆ, ਇਹ ਤਾਂ ਚਾਨਣਾ ਹੋਏ ਤੇ ਨੱਠਿਆ। ਚਾਨਣਾ ਹੋਇਆ ਅਸਲੀਅਤ ਦਾ ਪਤਾ ਲੱਗ ਗਿਆ। ਮਹਾਰਾਜ ਕਹਿੰਦੇ ਜਿਹੜਾ ਜਦੋਂ ਚਾਨਣਾ ਹੋ ਜਾਣਾ ਨਾ ਤੁਹਾਡੇ ਅੰਦਰ ਪਿਆਰਿਓ, ਉਸ ਵੇਲੇ ਤੁਸੀਂ ਅਸਲੀਅਤ ਸਮਝ ਜਾਣੀ ਹੈ, ਫੇਰ ਤੁਹਾਨੂੰ ਪਤਾ ਲੱਗ ਜੂ ਕਿ ਮੈਂ ਕੌਣ ਆ। ਨਹੀਂ ਤੁਸੀਂ ਆਪਣੇ ਆਪ ਨੂੰ ਸਰੀਰ ਮੰਨਦੇ, ਜਿਹੜਾ ਮੈਂ ਕੌਣ ਆ ਪਤਾ ਲੱਗਣਾ ਇਹ ਨਾਮ ਦੇ ਮੰਡਲ ਤੋਂ ਬਗੈਰ ਨਹੀਂ ਪਤਾ ਲੱਗਿਆ ਕਰਨਾ। ਇਹ ਸਾਰੇ ਨੂੰ ਨਾਮ ਕਹਿੰਦੇ ਨੇ। ਜਿਹੜੀ ਇਹ ਸੱਚਾਈ ਹੈ ਵੀ ਇੱਥੇ ਵਾਹਿਗੁਰੂ ਜੀ ਏਕ ਮੂਰਤ ਏਕ ਮੂਰਤ ਅਨੇਕ ਦਰਸ਼ਨ, ਕੀਨ ਰੂਪ ਅਨੇਕ, ਖੇਲ ਖੇਲ ਅਖੇਲ ਖੇਲ ਅਨੰਤ ਕੋ ਫਿਰ ਏਕ। ਉਹ ਬੇਅੰਤ ਰੂਪ ਧਾਰ ਕੇ ਆਪਣੀ ਮਾਇਆ ਆਪ ਸਾਰੀ ਆਪੇ ਵੇਖਣਹਾਰਾ, ਨਾਨਾ ਰੂਪ ਧਰੇ ਬਹੁ ਰੰਗੀ, ਸਭ ਤੇ ਰਹੇ ਨਿਆਰਾ। ਉਹ ਇਹ ਸੱਚਾਈ ਜਦ ਸਮਝ ਆਉਂਦੀ ਹੈ, ਇਹਨੂੰ ਸੱਚਾਈ ਨੂੰ ਸਮਝਣਾ, ਇਹਨੂੰ ਨਾਮ ਨੂੰ ਮੰਨਣਾ ਕਹਿੰਦੇ ਨੇ। ਮਹਾਰਾਜ ਕਹਿੰਦੇ ਮੰਨੇ ਨਾਉ ਸੇਈ ਜਣ ਜਾਏ। ਜਿਹੜਾ ਨਾਮ ਨੂੰ ਮੰਨਦਾ ਹੈ ਉਹ ਜਿੱਤ ਜਾਂਦਾ ਹੈ, ਔਰੀ ਕਰਮ ਨਾ ਲੇਖੇ ਲਾਏ, ਦੁੱਖ ਨਹੀਂ ਜਾਂਦਾ ਜਿੰਨਾ ਚਿਰ ਨਾਮ ਨੂੰ ਨਹੀਂ ਮੰਨਦਾ।